ਇਹ ਦੋ ਲੱਖ ਰੁਪਏ ਦੀ ਸੇਵਾ ਤੁਹਾਨੂੰ ਦੇ ਚੱਲੇ, ਇਹਨੂੰ ਸਾਂਭ ਲਿਓ ਹੁਣ, ਇਹਨੂੰ ਦਿਓ ਪਾਉ।
ਨਹੀਂ ਨਹੀਂ ਰੋਣਾ ਨਹੀਂ ਹੈ।
ਮੇਰੀ ਧੀ ਰੋਣ ਕੋ ਲੱਗ ਪਈ ਆ? ਘਾਟਿਆ ਪੈਸੇ ਫਿਰ ਰੋਈ ਕਿਉਂ ਆ?
ਨਹੀਂ ਨਹੀਂ, ਘੱਟ ਨਹੀਂ ਹੁੰਦਾ ਹੀ ਆ, ਮਨ ਚ ਵੀ ਮੈਂ ਵੇਖ ਲਾ ਵੀ ਪਰ ਗਲੀ ਪੁੱਤ ਵਾਈ।
ਚਾ ਖੁਸ਼ ਹੋ ਕੇ thank you ਕਰ uncle the.
Thank you uncle ਜੀ।
ਫਿਰ ਹੋਰ ਵੀ ਕਿਸੇ ਦੀ ਸੇਵਾ ਕਰਨਗੇ।
ਉਹ ਕਰਾਂਗੇ ਪੁੱਤ ਫੇਰ ਆਉਣਗੇ ਬਾਪ।
ਪੜ੍ਹ ਲਿਖ ਕੇ ਜਦੋਂ ਕਮਾਏਂਗੀ ਫਿਰ ਹੋਰ ਕਿਸੇ ਦੀ ਸੇਵਾ ਕਰੇਂਗੀ? ਹੈਂ?
ਕਰਾਂਗੇ।
ਧੰਨਵਾਦ ਜਿੰਨਾ ਕੁ ਤੁਸੀਂ ਸਾਡੇ ਨਾਲ ਕਰ ਚੁੱਕੇ ਹੋ, ਅਸੀਂ ਸਾਰੀ ਜ਼ਿੰਦਗੀ ਨਹੀਂ ਭੁੱਲਾਂਗੇ।
ਨਹੀਂ ਰੋਣਾ ਨਾ। ਜਾ ਮੇਰੀ ਧੀ, ਮੈਂ ਘਰ ਨਹੀਂ ਤੇਰਾ ਰਹਿਣ ਦਿੰਦਾ, ਹੋਰ ਵੀ ਪਏ ਮੈਂ ਪਾਉਂਗਾ, ਠੀਕ ਹੈ ਨਾ?
ਕੋਈ ਗੱਲ ਨੀ ਚੜ੍ਹਦੀ।
ਦੋਸਤੋ, ਬਾਬਾ ਬੁੱਢਾ ਸਾਹਿਬ ਦੇ ਚਰਨਾਂ 'ਚ ਖਲੋਤੇ ਆ, ਉਹਨਾਂ ਦੀ ਛੋਹ ਪ੍ਰਾਪਤ ਧਰਤੀ ਦੇ ਉੱਤੇ ਗੁਰਦੁਆਰਾ ਤਪ ਸਥਾਨ ਹੈ। ਔਰ ਇੱਕ ਦਿਨ ਇੱਥੇ ਮੱਥਾ ਟੇਕਣ ਆਏ ਸੀਗੇ ਔਰ ਇੱਥੇ ਭਾਈ ਸਾਹਿਬ, ਮੇਰੀ ਆਦਤ ਹੈ ਜੀ, ਜਿੱਥੇ ਕਿਤੇ ਗੁਰੂ ਘਰ ਜਾਓ ਜੇ ਦੋ ਮਿੰਟ ਜੋੜਿਆਂ ਦੀ ਸੇਵਾ ਕਰ ਲਈ ਜਾਵੇ ਤੇ ਚਲੋ ਆਪਣੇ ਆਪ ਨੂੰ ਬੜੇ ਵੱਡੇ ਭਾਗਾਂ ਵਾਲਾ ਸਮਝਦਾ ਵਾਂ ਮੈਂ। ਉੱਥੇ ਜੋੜਿਆਂ ਦੀ ਸੇਵਾ ਕਰਦੇ ਕਰਦੇ ਇੱਕ ਭਾਈ ਸਾਹਿਬ ਮਿਲੇ ਸੀਗੇ, ਉਹਨਾਂ ਮੈਨੂੰ ਦੱਸਿਆ ਵੀ ਇੱਥੇ ਪਿਛਲੇ ਪਾਸੇ ਇੱਕ ਘਰ ਹੈ, ਉਹਦੇ ਵਿੱਚ ਬਾਰਾਂ ਜੀ ਰਹਿੰਦੇ ਨੇ। ਇੱਕ ਦਿਨ ਉਹਨਾਂ ਦੀ ਛੱਤ ਉਹਦੇ ਉੱਤੇ ਡਿੱਗ ਗਈ ਸੀਗੀ ਔਰ ਸੱਟਾਂ ਵੀ ਲੱਗੀਆਂ ਸੀਗੀਆਂ ਤੇ ਘਰ ਦੀ ਛੱਤਾਂ ਜਿਹੜੀਆਂ ਬਦਲਣ ਵਾਲੀਆਂ ਨੇ। ਉਦੋਂ ਸੈਕਰਾਮੈਂਟੋ ਤੋਂ ਸੰਗਤ ਆਈ ਸੀ ਤੁਹਾਡੇ ਵਾਂਗੂ ਤੇ ਉਹਨਾਂ ਦੇ ਘਰ ਦਾ ਜਿਹੜਾ ਲੈਂਟਰ ਦਾ ਬੰਦੋਬਸਤ ਕੀਤਾ ਸੀਗਾ। ਅੱਜ ਮੇਰੇ ਖਿਆਲ ਉਹ ਪੈ ਵੀ ਗਿਆ ਜੀ ਲੈਂਟਰ, ਪੰਜ ਸੱਤ ਦਿਨ ਹੋ ਗਏ ਆ। ਔਰ ਇੱਥੇ ਖਲੋਤੇ ਖਲੋਤੇ ਇਹ ਭਾਊ, ਕੀ ਨਾਂ ਤੇਰਾ?
ਮੇਰਾ ਨਾਂ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਆ। ਬੇਟਾ ਤੇਰਾ? ਹਰਲੀਨ ਕੌਰ। ਇਹ ਬਾਪ ਬੇਟੀ ਤੇ ਆ, ਉਹ ਇਹਨਾਂ ਦੀ ਵਾਈਫ ਹੈ। ਇੱਥੇ ਸਾਨੂੰ ਮਿਲੇ ਸੀਗੇ, ਇੱਥੇ ਹੀ ਬਾਹਰ ਇਹ ਸਮਾਨ ਲਾਉਂਦੇ ਨੇ। ਤੇ ਹਰਾ ਹੜ੍ਹਾਂ ਦੌਰਾਨ ਕਿੰਨਾ ਕਿੰਨਾ ਪਾਣੀ ਆ ਗਿਆ ਸੀ ਇੱਥੇ ਵੀ?
ਪਾਣੀ ਇਹ ਤਿੰਨ ਤਿੰਨ ਫੁੱਟ ਹੈਗਾ ਪਾਣੀ।
ਤਿੰਨ ਤਿੰਨ ਫੁੱਟ ਇੱਥੇ ਵੀ ਪਾਣੀ ਸੀਗਾ। ਤੇ ਪਿੱਛੇ ਕਿਤੇ ਕਿਰਾਏ ਤੇ ਕਮਰਾ ਲੈ ਕੇ ਰਹਿੰਦੇ ਹੋ?
ਹਾਂਜੀ, ਕਮਰਾ ਕਿਰਾਏ ਤੇ, ਉਦਾਂ ਹੜ੍ਹਾਂ ਦੇ ਵਿੱਚ ਇੱਥੇ ਅੰਦਰ ਰਹੇ ਹਾਂ।
ਹੜ੍ਹਾਂ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ 'ਚ ਹੀ ਰਹੇ ਨੇ। ਤੇ ਇਹਨਾਂ ਨੇ ਇੱਕ ਸਾਡੇ ਕੋਲੋਂ ਬੜੀ ਆਸ ਦੇ ਨਾਲ ਕਿਹਾ ਸੀਗਾ ਵੀ ਸਾਨੂੰ ਜੇ ਘਰ ਦਾ ਕੋਈ ਬੰਦੋਬਸਤ ਕਰ ਦਿੱਤਾ ਜਾਵੇ, ਜਗ੍ਹਾ ਵੀ ਇਹਨਾਂ ਕੋਲ ਹੈ ਨੀ ਗੀ, ਪਰ ਮੈਂ ਇੱਕ ਬੇਨਤੀ ਕੀਤੀ ਸੀ ਵੀ ਬੜੇ ਇਹਨਾਂ ਵੀ ਹਾੜੇ ਕੱਢੇ ਆ। ਔਰ ਮੇਰਾ ਖਿਆਲ ਆ ਵੀ ਗੁਰਦੁਆਰਾ ਸਾਹਿਬ ਦੀ ਬਾਬਾ ਬੁੱਢਾ ਸਾਹਿਬ ਦੇ ਨਾਂ ਦੇ ਉੱਤੇ ਇੱਥੇ ਉੱਨੀ ਸੌ ਕਿੱਲਾ ਪੈਲੀ ਅਸੀਂ ਤੇ ਗੁਰਦੁਆਰਾ ਸਾਹਿਬ ਵਾਲੇ ਨੂੰ ਵੀ ਕਿਹਾ ਸੀਗਾ ਵੀ ਜੇ ਮਰਲਾ, ਦੋ ਮਰਲੇ, ਤਿੰਨ ਮਰਲੇ ਜ਼ਮੀਨ ਦੇ ਦਿਓ ਤੇ ਅਸੀਂ ਇਹਨਾਂ ਦਾ ਘਰ ਜਿਹੜਾ ਉਹ ਸਾਰੀ ਉੱਥੇ ਕਰਾ ਦਾਂਗੇ। ਪਤਾ ਨਹੀਂ ਚਲੋ ਉਹਨਾਂ ਦੇ ਸਿਸਟਮ 'ਚ ਨਹੀਂ ਆਉਂਦਾ ਹੋਊਗਾ। ਸੋ ਇਹ ਬਾਰ-ਬਾਰ ਦਿਮਾਗ 'ਚ ਇੱਕ ਗੱਲ ਰਹਿੰਦੀ ਸੀ ਵੀ ਇਹਨਾਂ ਨਾਲ ਇੱਕ ਵਾਅਦਾ ਕੀਤਾ, ਇਸ ਬੱਚੀ ਨਾਲ ਵਾਅਦਾ ਕੀਤਾ, ਔਰ ਜਦੋਂ ਕਿਤੇ ਤੁਹਾਡੇ ਵਰਗੀ ਸੰਗਤ ਆਊਗੀ ਤੇ ਇਹਨਾਂ ਦੀ ਜਿਹੜੀ ਉਹ ਲੋੜ ਉਹ ਪੂਰੀ ਕੀਤੀ ਜਾਊਗੀ। ਮੇਰੇ ਨਾਲ ਨਾਲ ਇਹ ਭਾਈ ਸਾਹਿਬ ਸਾਡੇ ਨਾਲ ਖੜੇ ਨੇ। ਕੀ ਸ਼ੁਭ ਨਾਮ ਭਾਈ ਤੁਹਾਡਾ?
ਰਾਜਵਿੰਦਰ ਸਿੰਘ ਨੇ ਇਹਨਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਥੇ ਕੈਂਪ ਲਾਇਆ ਸੀਗਾ ਜਦੋਂ ਹੜ੍ਹਾਂ ਦੇ ਦੌਰਾਨ, ਔਰ ਇਹਨਾਂ ਵੀ ਇਸ ਪਰਿਵਾਰ ਨਾਲ ਵਾਅਦਾ ਕੀਤਾ ਸੀ। ਹਰਿਆਣੇ ਤੋਂ ਕੋਈ ਸੰਗਤ ਆਈ ਸੀ ਜੀ? ਹਰਿਆਣੇ ਤੋਂ ਕੋਈ ਸੰਗਤ ਆਈ ਸੀ, ਉਹ ਇਹਨਾਂ ਨਾਲ ਵਾਅਦਾ ਕਰਕੇ ਗਏ ਸੀ ਵੀ ਇੱਕ ਲੱਖ ਰੁਪਈਆ ਅਸੀਂ ਜਿਹੜਾ ਇਹਦੇ ਵਿੱਚ ਪਾ ਦਿਆਂਗੇ ਇਹਨਾਂ ਨੂੰ। ਔਰ ਇੱਥੇ ਪਿਛਲੇ ਪਾਸੇ ਕੋਈ ਮਸਜਿਦ ਬਣ ਬਣਦੀ ਆ ਜੀ, ਦਰਗਾਹ ਕੇ ਮਸਜਿਦ ਕੋ ਬਣ ਰਹੀ ਆ, ਉੱਥੇ ਕੋਈ ਮੁਸਲਮਾਨ ਭਰਾ ਸੀਗਾ, ਉਹਨਾਂ ਨੇ ਕਿਹਾ ਵੀ ਲੱਖ ਰੁਪਈਆ ਅਸੀਂ ਤੁਹਾਨੂੰ, ਇਹਨਾਂ ਨੂੰ ਦੋ ਕਿਹਾ ਸੀ। ਕੱਲ ਮੈਂ ਉਹਨਾਂ ਨੂੰ ਫੋਨ ਕੀਤਾ, ਉਹਦੇ ਜੀ ਲੱਖ ਤੱਕ ਕਰ ਸਕਦੇ ਆ। ਚਲੋ ਜਿੰਨਾ ਚਿਰ ਕੋ ਆਉਂਦਾ ਨਹੀਂ ਉਹਨਾਂ ਚਿਰ ਮੈਂ ਕਹਿੰਦਾ ਨਹੀਂ ਵੀ ਆਇਆ ਕਿ ਨਹੀਂ ਆਇਆ। ਸੋ ਇਹਨਾਂ ਦੇ ਮਕਾਨ ਦਾ ਇੱਕ ਬੀੜਾ ਚੁੱਕਿਆ ਸੀਗਾ, ਦੋ ਲੱਖ ਰੁਪਈਆ ਇਹਨਾਂ ਨੂੰ ਅੱਜ। ਇਹ ਸਾਡੇ ਜਰਮਨੀ ਤੋਂ ਆਏ ਨੇ ਜੀ, ਉੱਥੇ ਗੁਰਦੁਆਰਾ ਗੁਰੂ ਨਾਨਕ ਨਿਵਾਸ ਸਟੁੱਟਗਾਰਟ ਦੇ ਵਿੱਚ, ਔਰ ਭਾਜੀ ਓਂਕਾਰ ਸਿੰਘ ਹੋਣਾ ਨੂੰ ਸਾਰੀ ਸੰਗਤ ਨੇ ਰਲ ਕੇ ਭੇਜਿਆ ਪੰਜਾਬ ਦੇ ਵਿੱਚ ਸੇਵਾ ਕਰਨ ਲਈ। ਹੁਣ ਅਸੀਂ ਇੱਥੇ ਆ, ਪਹਿਲਾਂ ਗੱਗੋਮਾਹਲ ਹੋ ਕੇ ਆਏ ਹਾਂ, ਹੁਣ ਘੋਨੇਵਾਲ ਜਾਵਾਂਗੇ, ਇਸ ਤੋਂ ਬਾਅਦ ਅਸੀਂ ਮੋਗੇ ਜਾਣਾ। ਵੀ ਜਿੱਥੇ ਕਿਤੇ ਵੀ ਲੋੜਵੰਦ ਪਰਿਵਾਰ ਨੇ, ਭਾਜੀ ਇੱਕ ਅਸੀਂ ਇਹਨੂੰ ਕਦੀ ਦਾਨ ਦਾ ਨਾਂ ਨਹੀਂ ਦਿੱਤਾ, ਇਹ ਸਾਥ ਹੈ ਇੱਕ ਦੂਜੇ ਦਾ, ਵੀ ਇੱਕ ਦੂਜੇ ਦੀ ਬਾਂਹ ਫੜ ਲਈ ਜਾਵੇ। ਔਰ ਗੁਰਸਿੱਖ ਇਹ ਪਰਿਵਾਰ ਮਿਲਿਆ ਸੀਗਾ, ਗੁਰਦੁਆਰਾ ਸਾਹਿਬ ਦੇ ਬਾਹਰ ਬੈਠਾ ਸੀਗਾ, ਉਹ ਮਹਾਰਾਜ ਦੇ ਚਰਨਾਂ 'ਚ ਬੈਠਾ ਵਾ, ਔਰ ਸਾਡੀ ਦਿਲੀ ਤਮੰਨਾ ਕਿ ਇਹਨਾਂ ਦਾ ਮਕਾਨ ਬਣ ਜਾਵੇ। ਦੋ ਲੱਖ ਰੁਪਈਆ ਅਸੀਂ ਜਿਹੜਾ ਇਹਨਾਂ ਨੂੰ ਦੇ ਦਿੱਤਾ, ਲੱਖ ਰੁਪਈਏ ਦੀ ਭਾਜੀ ਨੇ ਜਿਹੜੀ ਜ਼ਿੰਮੇਵਾਰੀ ਲਈ ਹੈ, ਔਰ ਮੇਰਾ ਖਿਆਲ ਹੈ ਵੀ ਪੰਜ ਲੱਖ ਰੁਪਈਏ ਦੇ ਵਿੱਚ ਜਿਹੜਾ ਮਕਾਨ ਇਹਨੂੰ ਮਿਲਦਾ ਫਿਰਦਾ ਇਹਦੇ, ਜਿੱਥੇ ਇਹਦਾ ਵੀ ਇੱਕ ਅਸੀਂ ਚਾਹੁੰਦੇ ਸੀ ਵੀ ਮਕਾਨ ਇਹਨੂੰ ਲਾਗੇ ਮਿਲ ਜਾਵੇ, ਕਿਉਂਕਿ ਆਉਣਾ ਜਾਣਾ ਵੀ ਔਖਾ, ਕੋਈ ਸਾਧਨ ਵੀ ਨਹੀਂ ਹੈਗਾ, ਇੱਥੋਂ ਹੀ ਇਹਦੀ ਜਿਹੜੀ ਉਹ ਰੋਜੀ ਰੋਟੀ ਚੱਲਦੀ ਹੈ। ਔਰ ਫੇਰ ਜਿਹੜਾ ਜੇ ਉਹ ਮੁਸਲਮਾਨ ਭਰਾ ਦੇ ਦੇਣਗੇ, ਮੈਂ ਉਹਨਾਂ ਨੂੰ ਫੋਨ ਕਰੂੰਗਾ, ਜੇ ਉਹ ਦੇ ਦੇਣਗੇ ਧੰਨਵਾਦ ਹੈ, ਨਹੀਂ ਤੇ ਜੇ ਕੋਈ ਰਹਿ ਵੀ ਗਿਆ ਤੇ ਰਲ ਮਿਲ ਕੇ ਇਹਦਾ ਜਿਹੜਾ ਮਕਾਨ ਵਾਲਾ ਸੁਪਨਾ ਵਾ ਉਹ ਸਿਰੇ ਚੜਾ ਦਾਂਗੇ। ਬੇਟੀ ਗਿਆਰਵੀਂ ਚ ਪੜ੍ਹਦੀ ਆ, ਛੇ ਸੌ ਚੋਂ ਸਾਢੇ ਚਾਰ ਸੌ ਨੰਬਰ ਆਏ ਆ, ਪਰ ਸਾਢੇ ਚਾਰ ਸੌ ਨਾਲ ਮੇਰੀ ਤਸੱਲੀ ਨਹੀਂ ਹੈਗੀ। ਗਾਂਹ ਵੱਧ ਲਏਂਗੀ ਕਿ ਨਹੀਂ? ਹੈਂ ਲਏਂਗੀ ਨਾ? ਨਾਲ ਨਾਲ ਦੁਕਾਨ ਦੇ ਉੱਤੇ ਕੰਮ ਵੀ ਕਰਦੀ ਆ। ਸੋ ਇਹ ਸਾਡੇ ਵੱਲੋਂ ਅੱਜ ਸੇਵਾ ਬਾਬਾ ਬੁੱਢਾ ਸਾਹਿਬ ਦੇ ਨਾਂ ਦੇ ਉੱਤੇ ਜਾਂ ਉਹਨਾਂ ਨੂੰ ਮਤਲਬ ਸਮਰਪਿਤ ਹੋ ਕੇ ਜਿਹੜੀ ਇਹਨਾਂ ਨੂੰ ਸੇਵਾ, ਅਸੀਂ ਸਿਰਫ, ਮੈਂ ਫਿਰ ਬਾਰ-ਬਾਰ ਕਹਿੰਦਾ, ਅਸੀਂ ਇੱਕ ਜਰੀਆ ਵਾਂ, ਅਸੀਂ ਇੱਕ ਡਾਕੀਏ ਆ, ਇੱਕ ਸੁਨੇਹਾ ਪਾ ਦਈਦਾ ਵੀ ਭਾਈ ਇੱਥੇ ਲੋੜ ਆ, ਉੱਥੋਂ ਤੁਹਾਡੇ ਵਰਗੇ ਦੇਣ ਵਾਲੇ ਵੀ ਆ ਜਾਂਦੇ ਨੇ ਤੇ ਲੈਣ ਵਾਲਿਆਂ ਦੀਆਂ ਵੀ ਲਾਈਨਾਂ ਹੀ ਲੱਗੀਆਂ ਨੇ। ਮੈਂ ਬਾਰ-ਬਾਰ ਆਪਣੀ ਗੱਲ ਦੁਹਰਾਉਣਾ ਵੀ ਇਕੱਲੇ ਹੜ੍ਹਾਂ ਦੇ ਨਾਲ ਨਹੀਂ, ਪੰਜਾਬ 'ਚ ਵੈਸੇ ਹੀ ਹੜ੍ਹਾਂ ਵਰਗੇ ਹਾਲਾਤ ਨੇ, ਬਹੁਤ ਗਰੀਬੀ ਹੈ, ਬਹੁਤ ਮਤਲਬ ਬੁਰੇ ਹਾਲਾਤਾਂ ਦੇ ਵਿੱਚ ਗੁਜ਼ਾਰਾ ਹੁੰਦਾ। ਜਦੋਂ ਅਸੀਂ ਆਪਣੇ ਪਰਿਵਾਰਾਂ ਨਾਲ ਤੁਲਨਾ ਕਰਦੇ ਹਾਂ, ਆਪਣੇ ਬੱਚਿਆਂ ਨਾਲ ਤੁਲਨਾ ਕਰਦੇ ਹਾਂ, ਫਿਰ ਮਨ ਬੜਾ ਭਰਦਾ ਵਾ ਵੀ ਚਲੋ ਇਹਨਾਂ ਲੋਕਾਂ ਦੀਆਂ ਰੀਝਾਂ ਵੀ ਪੂਰੀਆਂ ਹੋਣੀਆਂ ਚਾਹੀਦੀਆਂ। ਔਰ ਬੇਸਿਕ ਨੀਡ ਹੈ ਇੱਕ ਬੇਸਿਕ ਜਿਹੜੀ ਮੁੱਢਲੀ ਜ਼ਰੂਰਤ ਹੈ ਕਿ ਕਿਸੇ ਬੰਦੇ ਦਾ ਮਕਾਨ ਤੇ ਆਪਣਾ ਹੋਵੇ, ਨਾ ਤੇ ਮਤਲਬ ਇੰਨਾ ਕੰਮਕਾਰ ਹੈ ਵੀ ਉਹ ਕਿਰਾਏ ਦੇ ਉੱਤੇ ਆਪਣਾ ਗੁਜ਼ਾਰਾ ਕਰ ਸਕਦੇ ਨੇ ਲੈ ਕੇ। ਸੋ ਗੁਰਦੁਆਰਾ ਸਾਹਿਬ ਨੇ ਇਹਨੂੰ ਦੁਕਾਨ ਦਿੱਤੀ ਹੈ ਇੱਥੇ, ਜਿਹੜਾ ਬਾਹਰ ਫੜੀ ਲਾਉਣ ਨੂੰ ਦਿੱਤੀ ਹੈ, ਉਹ ਧੰਨਵਾਦ ਹੈ ਉਹਨਾਂ ਦਾ ਵੀ ਭਰਾਵਾ ਸਾਡੇ ਕਰਕੇ ਕੋਈ ਇਹਨਾਂ ਨਾਲ ਕਿਹੜ ਨਾ ਕੱਢਣੀ ਸ਼ੁਰੂ ਕਰ ਦਿਓ। ਸੋ ਇਹਨਾਂ ਨੂੰ ਆਪਦਾ ਕੰਮ ਕਾਰ ਕਰਨ ਦਿਓ, ਮਕਾਨ ਤੁਹਾਡੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਤੁਸੀਂ ਹੁਣ ਲੱਭੋ, ਆਪਦੀ ਧੀ ਨੂੰ ਆਪਦੇ ਮਕਾਨ 'ਚ ਲੈ ਕੇ ਜਾਓ। ਹੁਣ ਤਾਂ ਨਹੀਂ ਰੋਣਾ ਹੈਂ? ਤੇ ਇਹ ਭਾਜੀ ਵੱਲੋਂ ਸੇਵਾ ਕਬੂਲ ਕਰੋ। ਭਾਜੀ ਓਂਕਾਰ ਸਿੰਘ ਆਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਾਂ ਜੀ ਸਟੁੱਟਗਾਰਟ ਦੀ ਸਾਰੀ ਸੰਗਤ ਵੱਲੋਂ ਇਹੀ ਆਸ ਆ, ਬੇਨਤੀ ਆ ਪਰਮਾਤਮਾ ਅੱਗੇ ਵੀ ਇਹਨਾਂ ਨੂੰ ਸੋਹਣਾ ਜਿਹਾ ਘਰ ਮਿਲੇ ਤੇ ਸਾਰਾ ਪਰਿਵਾਰ ਆਪਣੇ ਘਰ 'ਚ ਰਹਿ ਕੇ ਇਕੱਠਾ ਸੋਹਣਾ ਜੀਵਨ ਬਤੀਤ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਘਰ ਸੱਦ ਗਏ ਤੇ ਚਾਹ ਚੂ ਪਿਆਏਂਗੀ ਜਦੋਂ ਨਵਾਂ ਬਣ ਜਾਊਗਾ?
ਪਿਆਵਾਂਗੇ, ਹਾਂਜੀ।
ਹੈਂ, ਰੋਟੀ ਰਾਟੀ ਖਵਾਏਂਗੀ?
ਖਵਾਵਾਂਗੇ।
ਜੀਂਦੀ ਰਹਿ।
ਪਹਿਲੇ ਪਹਿਲੇ ਸਭ ਕੁਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਪਰਿਵਾਰ ਨੂੰ ਸਾਡੇ ਕੋਲ ਸੰਸਥਾ ਤੇ ਆਏ ਹਰਿਆਣਾ ਤੋਂ, ਉਹਨਾਂ ਨੇ ਇੱਕ ਲੱਖ ਰੁਪਏ ਦਾ ਕਿਹਾ ਤੇ ਸਾਡੀ ਅੱਜ ਵੀ ਉਹਨਾਂ ਨਾਲ ਗੱਲ ਹੋਈ, ਉਹ ਤਾਂ ਕਹਿੰਦਾ ਅਸੀਂ ਇੱਕ ਲੱਖ ਰੁਪਇਆ ਤੁਹਾਨੂੰ ਦੇ ਦਿਆਂਗੇ ਜਿੱਦਣ ਘਰ ਲੱਭ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਇੱਕ ਬੇਨਤੀ ਹੈ ਜੀ, ਪਰਿਵਾਰ ਬੜੀ ਮਿਹਨਤ ਕਰਦਾ ਔਰ ਵਾਕਿਆ ਹੀ ਲੋੜਵੰਦ ਹੈ। ਆਲੇ ਦੁਆਲੇ ਜੇ ਕਿਸੇ ਨੂੰ ਲੋੜ ਹੋਵੇ, ਕੋਈ ਚੱਪਲਾਂ ਰੱਖੀਆਂ ਨੇ, ਹੋਰ ਸਮਾਨ ਰੱਖਿਆ, ਵੈਸੇ ਮੈਂ ਅਪੀਲ ਘੱਟ ਕਰਦਾ ਨਾ, ਪਰ ਫਿਰ ਵੀ ਲੋੜਵੰਦ ਵੇਖ ਕੇ ਮੈਂ ਕਹਿੰਦਾ ਕਿ ਇਹਨਾਂ ਦਾ ਇਹ ਨਹੀਂ ਵੀ ਸਾਥ ਕੇਵਲ ਪੈਸੇ ਦੇ ਤੌਰ ਤੇ ਦਿੱਤਾ ਜਾਵੇ, ਤਰਸ ਖਾ ਕੇ ਸਾਥ ਦਿੱਤਾ ਜਾਵੇ। ਮੈਂ ਕਹਿੰਦਾ ਵੀ ਇਹਨਾਂ ਦਾ ਕਾਰੋਬਾਰ ਦੇ ਵਿੱਚ ਵੀ ਜ਼ਰੂਰ ਸਾਥ ਦਿੱਤਾ ਜਾਵੇ ਤਾਂ ਜੋ ਇੱਜ਼ਤ ਮਾਨ ਦੇ ਨਾਲ ਇਹ ਕਮਾਈ ਕਰ ਸਕਣ। ਸ਼ਾਮ ਨੂੰ ਆਪਦੀ ਇਹਨਾਂ ਦੀ ਰੋਟੀ ਜਿਹੜੀ ਇੱਜ਼ਤ ਮਾਨ ਨਾਲ ਆਪਦੀ ਧੀ ਨੂੰ ਵੀ ਖਵਾਉਣ ਤੇ ਆਪ ਵੀ ਖਾਣ। ਇਹਨਾਂ ਦੇ ਕਾਰੋਬਾਰ ਦੇ ਵਿੱਚ ਵੀ ਜ਼ਰੂਰ ਇਹਨਾਂ ਦਾ ਸਾਥ ਦਿੱਤਾ ਜਾਵੇ, ਇਹਨਾਂ ਕੋਲ ਸਮਾਨ ਜਿਹੜਾ ਉਹ ਜ਼ਰੂਰ ਖਰੀਦਿਆ ਜਾਵੇ। ਗਾਹਕ ਆਉਂਦੇ ਆ? ਹੈਂ, ਵਧੀਆ ਦਿਹਾੜੀ ਬਣ ਜਾਂਦੀ ਆ?
ਹਾਂਜੀ।
ਕਿੰਨੀ ਬਣ ਜਾਂਦੀ ਭਾਊ?
ਬਣ ਗਏ ਪੰਜ ਸੱਤ ਸੌ ਹਜ਼ਾਰ ਤੱਕ।
ਬਣ ਜਾਂਦੀ ਆ ਨਾ? ਬਾਬਾ ਬੁੱਢਾ ਸਾਹਿਬ ਦਾ ਕਰ ਸ਼ੁਕਰਾਨਾ ਫਿਰ।
ਉਹ ਬਹੁਤ ਸ਼ੁਕਰ ਹੈ ਮਹਾਰਾਜ ਦਾ, ਘਰ ਬੈਠੇ ਆ, ਉਹਦਾ ਧੰਨਵਾਦ ਹੈ ਜਿਹੜਾ ਸਾਨੂੰ ਰੋਟੀ ਦੇਈ ਜਾਂਦੇ ਬੈਠੇ ਬੈਠੇ।
ਜਿਹੜੀ ਜਰਮਨ ਤੋਂ ਸੰਗਤ ਆਈ, ਇਹਨਾਂ ਦਾ ਕਰੋ ਧੰਨਵਾਦ।
ਇਹਨਾਂ ਦਾ ਧੰਨਵਾਦ ਹੈ ਜੀ ਮਹਾਰਾਜ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਮਿਹਨਤ ਦੀ ਕੀਤੀ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਗੁਰਦੁਆਰਾ ਸਾਹਿਬ ਤੋਂ ਉਹਨਾਂ ਪਾਈ ਪਾਈ ਆਪਣੀ ਮਿਹਨਤ ਵਾਲੀ ਇਕੱਠੀ ਕਰਕੇ ਭੇਜੀ ਤੁਹਾਨੂੰ।
ਇਹਨਾਂ ਬਾਬਾ ਬੁੱਢਾ ਸਾਹਿਬ ਦੂਣੀ ਦੂਣੀ ਦੇਵੇ ਕਮਾਈ ਦੇਵੇ, ਬਾਬਾ ਕਿਰਪਾ ਕਰਨ ਇਹਨਾਂ ਤੇ।
ਜੀਂਦੀ ਰਹਿ।
ਹੁਣ ਭਾਜੀ ਦੂਰੋਂ ਆਏ ਥੋੜਾ ਥੋੜਾ।
ਆਜੋ, ਚਾਹ ਪਾਣੀ ਪਿਆਉਂਦੇ ਭਾਜੀ।
ਤੂੰ ਜਦੋਂ ਘਰ ਲਏਗਾ ਨਾ, ਉੱਥੇ ਤੇਰੇ ਟੈਂਟ ਟੁੰਟ ਵੀ ਅਸੀਂ ਲਾਵਾਂਗੇ ਤੇ ਫਿਰ ਉਦਣ ਖਾਵਾਂਗੇ ਤੇਰੇ ਕੋਲ ਰੋਟੀ।
ਚੜ੍ਹਦੀ ਕਲਾ, ਚੜ੍ਹਦੀ ਕਲਾ,
ਸਕੂਲ ਕਿਹੜੇ ਜਾਨੀ ਤੂੰ?
ਉਹ ਵੱਡਾ ਸਕੂਲ ਹੈ ਸਰਕਾਰੀ।
ਸਰਕਾਰੀ ਆ? ਅੱਗੋਂ ਕਰਨਾ
ਜੋ ਮਾਲਕ ਬਾਬਾ ਨਾਨਕ।
ਪਲੱਸ ਟੂ ਤੋਂ ਬਾਅਦ ਕਿ ਉਹ ਅੱਗੇ ਪੜ੍ਹਨਾ ਵਾ? ਜੇ ਪੜ੍ਹਨਾ ਹੋਇਆ ਤਾਂ ਮੈਨੂੰ ਦੱਸ ਦੇਣਾ ਤੂੰ।
ਕੋਈ ਗੱਲ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਨਹੀਂ ਹੈ। ਬੜਾ ਧੰਨਵਾਦ ਹੈ ਤੁਹਾਡਾ ਮਹਾਰਾਜ, ਤੁਸੀਂ ਇੰਨੀ ਸਾਡਾ ਹੌਸਲਾ ਅਫਜ਼ਾਈ ਕੀਤੀ ਹੈ ਬਹੁਤ ਜ਼ਿਆਦਾ। ਤੁਸੀਂ ਤੇ ਸਾਨੂੰ ਭਰਾਵਾਂ ਤੋਂ, ਮਾਂ ਪਿਓ ਤੋਂ ਵੀ ਵੱਧ ਚੁੱਕੇ ਹੋ ਵੀ ਅਸੀਂ ਕਹਿੰਦੇ ਹਾਂ ਵੀ ਤੁਹਾਡਾ ਧੰਨਵਾਦ ਜਿੰਨਾ ਕੁ ਤੁਸੀਂ ਸਾਡੇ ਨਾਲ ਕਰ ਚੁੱਕੇ ਹੋ, ਅਸੀਂ ਸਾਰੀ ਜ਼ਿੰਦਗੀ ਨਹੀਂ ਭੁੱਲਾਂਗੇ।
ਹੋਰ ਕੀਤੀ
ਘਾਟਿਆ ਪੈਸੇ ਫਿਰ ਰੋਈ ਕਿਉਂ ਆ?
ਨਹੀਂ ਨਹੀਂ, ਘੱਟ ਨਹੀਂ ਹੁੰਦਾ ਯਾਰ, ਮਨ ਚ ਵੀ ਮੈਂ ਵੇਖ ਲਾ ਵੀ ਪਾਰਾ ਨਹੀਂ ਬੜਾ।
ਰੋਣ ਕਿਉਂ ਲੱਗ ਪਈ ਆ?
ਕੋਈ ਗੱਲ ਨਹੀਂ ਪੁੱਤ, ਵਾਹਿਗੁਰੂ।
ਚਾ ਖੁਸ਼ ਹੋ ਕੇ thank you ਕਰ ਅੰਕਲ ਦਾ।
Thank you uncle.
ਫਿਰ ਹੋਰ ਵੀ ਕਿਸੇ ਦੀ ਸੇਵਾ ਕਰਨਗੇ।
ਹਾਂ, ਹੋਰ ਕਰਾਂਗੇ ਪੁੱਤ, ਫੇਰ ਆਉਣਗੇ ਬਾਬਾ।
ਪੜ੍ਹ ਲਿਖ ਕੇ ਜਦੋਂ ਕਮਾਏਂਗੀ ਫਿਰ ਹੋਰ ਕਿਸੇ ਦੀ ਸੇਵਾ ਕਰੇਂਗੀ? ਹੈਂ, ਕਰੇਂਗੀ ਨਾ?
ਕਰਾਂਗੇ।
ਇਹ ਇਹ ਮਹਾਰਾਜ ਦਾ ਦਿੱਤਾ ਹੁੰਦਾ ਵਾ ਵੀ ਉਹ ਇੰਨਾ ਮੋੜਨਾ ਪੈਂਦਾ ਵੀ ਮੈਂ ਕਿਸੇ ਹੋਰ ਦੀ ਬਾਂਹ ਫੜਨੀ ਕਹਾਂ, ਮੈਨੂੰ ਰੱਬਾ ਇੰਨਾ ਸਮਰੱਥ ਕਰ, ਬਾਬਾ ਬੁੱਢਾ ਸਾਹਿਬ ਦੇ ਚਰਨਾਂ 'ਚ ਬੈਠੀ ਤੂੰ, ਕਿ ਰੱਬਾ ਮੈਨੂੰ ਤਗੜੀ ਕਰ, ਮੈਂ ਵੀ ਕਿਸੇ ਦਾ ਘਰ ਬਣਾ ਕੇ ਦੇਵਾਂ,
ਫੜੇਗੀ, ਫੜੇਗੀ।
ਕਰਾਂਗੇ ਜ਼ਰੂਰ।
ਹਨਾ? ਜੇ ਰੋਣਾ ਤੇ ਫਿਰ ਪੈਸੇ ਵਾਪਸ ਫੜ ਲੈਣੇ। ਨਹੀਂ ਰੋਣਾ ਨਾ?
ਨਹੀਂ ਰਹਿਣਾ।
ਚਾ ਮੇਰੀ ਧੀ, ਮੈਂ ਘਰ ਨਹੀਂ ਤੇਰਾ ਰਹਿਣ ਦਿੰਦਾ, ਹੋਰ ਵੀ ਪੈਸੇ ਮੈਂ ਪਾਉਂਗਾ, ਠੀਕ ਹੈ ਨਾ?
ਕੋਈ ਗੱਲ ਨੀ, ਚੜ੍ਹਦੀ ਕਲਾ।